ਆਰਡਰ ਊਡਰ ਦੇਖੋ, ਹਜੇ ਇਹਨੇ ਤਿਆਰ ਕਰਨਾ। ਅੱਜ ਦਿਨ ਕਿੰਨੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿਹਤਾਂ? ਅੱਜ ਫੇਰ ਪਹੁੰਚੇ ਹਾਂ ਜੀ ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਫੂਲ ਤਹਿਸੀਲ ਪੈ ਜਾਂਦੀ ਹੈ। ਪਹੁੰਚੇ ਹਾਂ ਡਾਕਟਰ ਕੁਲਦੀਪ ਕੋਲ। ਤਾਂ ਬਾਕੀ ਕੁਲਦੀਪ ਬਾਈ ਦਾ ਹੁਣ ਗੱਲਬਾਤ ਵੀ ਕਰਾਉਣੀ ਆ। ਬਾਕੀ ਪਹਿਲਾਂ ਹੀ ਉਹਨੇ ਦੱਸਿਆ ਸੀ, ਕਹਿੰਦਾ ਵੀ ਹੌਲੀ ਹੌਲੀ ਜਿਵੇਂ ਜਿਵੇਂ ਪਸ਼ੂ ਤਿਆਰ ਹੋਣਗੇ ਤਾਂ ਵੀ ਆਪਾਂ ਵੇਚ ਦਿੰਦੇ ਆ, ਕਿਉਂਕਿ ਮੈਡੀਕਲ ਤੇ ਜਿਹੜਾ ਲੈਬੋਰਟਰੀ ਦਾ ਕੰਮ ਨਹੀਂ ਸਰਦਾ ਹਨਾ, ਕਿਉਂਕਿ ਇਕੱਲੇ ਬੰਦੇ ਦਾ ਔਖਾ ਹੋ ਜਾਂਦਾ। ਤੇ ਕੁਲਦੀਪ ਬਾਈ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਉਹ ਠੀਕ ਹੈ ਬਾਈ?
ਵਧੀਆ ਭਰਾ।
ਜਿਹੜੀ ਕੁਲਦੀਪ ਮੱਝ ਦਿਖਾਉਣ ਲੱਗੇ ਆਪਾਂ, ਕਿੰਨਵੇਂ ਸੂਏ ਬਾਈ ਇਹ?
ਇਹ ਬਾਈ ਚੌਥੇ ਸੂਏ ਹੈ।
ਚੌਥੇ ਸੂਏ ਆ।
ਹਾਂਜੀ।
ਤੇ ਦੁੱਧ ਕਿੰਨਾ ਦਿੰਦੀ ਹੈ ਬਾਈ?
ਦੁੱਧ ਇਹ ਬਾਈ ਜਾਂ ਮੈਂ ਤਾਂ ਜ਼ਿਆਦਾ ਟਾਈਮ ਦਿੱਤਾ ਨਹੀਂ ਜਾਂਦਾ ਸਮਾਂ ਸਮਾਂ ਪਸ਼ੂਆਂ ਨੂੰ, ਤੇ ਇਕੱਲੇ ਕਰਕੇ ਦੁਕਾਨਦਾਰੀ ਦਾ ਲੋਟ ਨਹੀਂ ਆਉਂਦਾ, ਤੇ ਤਾਂ ਕਰਕੇ ਇਹਨੇ 14 ਤੋਂ 15 ਲੀਟਰ ਦੁੱਧ ਵਧੀਆ ਕੱਢਿਆ ਗਾ ਨਾਰਮਲ ਖੁਰਾਕ ਤੇ।
ਹਾਂ। 14 ਤੋਂ 15 ਵੀ ਵਧੀਆ ਆਮ ਹੀ ਘਰੇ ਹੀ ਕੱਢ ਦਿੰਦੀ ਹੈ ਬਸ।
ਹਾਂ ਹਾਂ, ਨਾਰਮਲ ਖੁਰਾਕ ਤੇ ਕੱਢਿਆ ਗਾ।
ਠੀਕ ਹੈ। ਤੇ ਬਾਕੀ ਆਹ ਤੂੰ ਦੱਸੇ ਸੀਗਾ ਵੀ ਅਸੀਂ ਤਾਂ ਵੀ ਜਿਵੇਂ ਜਿਵੇਂ ਤਿਆਰ ਹੋਈ ਜਾਂਦੇ ਉਵੇਂ ਪਸ਼ੂ।
ਹਾਂ, ਬਹੁਤ ਘਟਾ ਤੇ ਪਸ਼ੂ ਬਾਈ, ਦੇਖ ਲਓ ਹੁਣ ਤਾਂ ਰਹਿ ਕਿਹੜੇ ਗਏ, ਇੰਨਾ ਸਮਾਂ ਦਿੱਤਾ ਨਹੀਂ ਜਾਂਦਾ, 17 18 ਪਸ਼ੂਆਂ ਚੋਂ ਆਹ ਰਹਿ ਗਏ ਬਸ।
ਹਾਂ, ਅੱਧੇ 17 18 ਪਸ਼ੂਆਂ ਚੋਂ ਆ ਰਹਿ ਗਏ। ਤੇ ਕੁਲਦੀਪ ਭਾਈ, ਹੁਣ ਇਹ ਸੀਮਨ ਦਾ ਪਤਾ ਕਿਹੜੇ ਤੋਂ ਗੱਭਣ?
ਨਹੀਂ ਬਾਈ, ਜ਼ਿਆਦਾ ਨਹੀਂ।
ਅੱਛਾ, ਵੀ ਟੀਕਾ ਬਸ ਊਂ ਕੋਈ ਤੱਕ ਹੈ ਨਹੀਂ ਬਸ। ਠੀਕ ਹੈ।
ਨਹੀਂ, ਸਾਹਨ ਤੋਂ ਆ।
ਅੱਛਾ, ਸਾਹਨ ਤੋਂ।
ਹਾਂ ਹਾਂ, ਸਾਹਨ ਤੋਂ ਜੀ।
ਠੀਕ ਹੈ, ਇੱਥੋਂ ਪਿੰਡੋਂ ਹੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਮਗਰ ਉਹ ਅੱਗੇ ਕੀ ਦਿੱਤੇ ਬੱਚੇ, ਮਗਰਲੇ ਸੂਏ ਦਾ ਕੀ ਸੀ?
ਪਿਛਲੀ ਵਾਰ ਕੱਟਾ ਸੀ, ਉਦੋਂ ਪਿਛਲੀ ਵਾਰ ਕੱਟੀ ਸੀ।
ਅੱਛਾ, ਠੀਕ ਹੈ।
ਹਾਂ ਹਾਂ, ਘਰ ਦੀ ਆ ਬਈ।
ਘਰ ਦੀ ਹੈ? ਠੀਕ ਹੈ। ਇਹਦਾ ਵੀ ਨਹੀਂ ਕੋਈ ਪਤਾ ਹੋਣਾ ਮਾਂ ਪਿਓ ਦਾ ਹਨਾ?
ਨਹੀਂ, ਪਹਿਲਾਂ ਸਾਡਾ ਦੂਜਾ ਬੰਦਾ ਹੁੰਦਾ ਸੀ, ਉਹ ਸਾਂਭ ਹੁੰਦਾ ਸੀ, ਹੁਣ ਤਾਂ ਮੇਰੇ ਤੋਂ ਟਾਈਮ ਦਿੱਤਾ।
ਅੱਛਾ, ਉਹਨਾਂ ਨੂੰ ਪਤਾ ਸੀ ਵੀ ਕਿਹੜੀ ਮੱਝ ਦੀ ਸੀ, ਕਿੱਥੋਂ ਸੀ।
ਹਾਂ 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 ਹਾਂ।
ਠੀਕ ਹੈ। ਕੁਲਦੀਪ, ਤੋਰ ਕੇ ਦਿਖਾਈਏ ਬਾਈ ਇੱਕ ਵਾਰੀ।
ਹਾਂ ਬਈ, ਹਾਂ
ਊਂ ਤਾਂ ਸੀਲ ਆ ਮੱਝ ਹਨਾ।
ਹਾਂ, ਜਮਾਂ ਸੀਲ ਆ ਠੰਡੀ।
ਲਓ ਵੀ ਮਿੱਤਰੋ, ਤੁਸੀਂ ਦੇਖੋ ਆਰਡਰ ਊਡਰ ਦੇਖੋ, ਹਜੇ ਇਹਨੇ ਤਿਆਰ ਕਰਨਾ। ਅੱਜ ਦਿਨ ਕਿੰਨੇ ਰਹਿ ਗਏ ਬਾਈ ਇਹਦੇ ਸੂਣ ਚ?
ਲੈ ਜੂ ਮੇਰੇ ਹਿਸਾਬ ਨਾਲ ਬਈ 12 13 ਦਿਨ ਤਾਂ ਹਲੇ।
ਅੱਛਾ, 12 13 ਦਿਨ। ਲਓ ਵੀ ਮਿੱਤਰੋ, ਗੈਪ ਦੇਖੋ, ਗੈਪ ਗੂਬ ਸੋਹਣਾ, ਆਰਡਰ ਵੀ ਸੋਹਣਾ। ਜਦੋਂ ਖੜਦੀ ਆ ਮਗਰ ਵੀ ਚਾਰ ਚਾਰ ਉਂਗਲਾਂ ਨਿਕਲਦਾ ਆਰਡਰ। ਹਾਂ ਹਾਂ, ਇੱਧਰ ਦੀ ਲੈ ਲੈ ਮੇਰੇ ਉੱਤੋਂ ਵੀ। ਬਹੁਤ ਸੋਹਣਾ ਆਰਡਰ ਤਿਆਰ ਕਰੂ ਕੁਲਦੀਪ। ਜਦੋਂ ਜਮਾਂ ਆਰਡਰ ਤਿਆਰ ਕਰਦੀ ਆ ਬਾਈ, ਉਦੋਂ ਕੱਢਦੀ ਆ ਫਿਰ ਕਿੰਨੇ ਕਿੰਨੇ ਬਾਅਦ?
ਜਮਾਂ ਫਸ ਜਾਂਦੀ ਹੈ ਬਈ, ਜਮਾਂ ਫਸ ਜਾਂਦੀ ਹੈ।
ਠੀਕ ਹੈ, ਜਮਾਂ ਫਸ ਜਾਂਦੀ ਹੈ। ਠੀਕ ਹੈ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਪੂਰੀ ਗੌਰ ਦੇ ਨਾਲ। ਬਾਕੀ ਹਜੇ ਦਿਨ ਪਏ ਆ, ਕੁਲਦੀਪ ਕਹਿੰਦਾ, ਬਾਈ ਕਹਿੰਦਾ ਵੀ 8-10 ਦਿਨ ਪੱਕੇ ਲੈ ਜਾਣੇ ਆ, ਤੇ ਆਪਾਂ ਹਫਤਾ ਵੀ ਮੰਨ ਕੇ ਚੱਲੀਏ ਤੇ ਉਸ ਹਿਸਾਬ ਨਾਲ ਵੀ ਜਿਹੜੀ ਆਰਡਰ ਦੀ ਤਿਆਰੀ ਆ ਬਹੁਤ ਹੈ। ਤਾਂ ਬਹੁਤ ਸੋਹਣਾ ਆਰਡਰ ਊਡਰ ਤਿਆਰ ਕਰੀ ਜਾਂਦੀ ਹੈ। ਤਾਂ ਦੇਖ ਸਕਦੇ ਆ ਜਮਾਂ ਵੀ ਘਰ ਦੇ ਜਿਵੇਂ ਹੁਣ ਵੀ ਤੁਸੀਂ ਦੇਖਦੇ ਹੋ, ਹੁਣ ਇਹ ਕੱਖਾਂ ਤੇ ਹੁਣ ਮੂਹਰੇ ਪਾਇਆ ਜਿਵੇਂ ਬਸ। ਵੈਸੇ ਜਿਵੇਂ ਕੁਲਦੀਪ ਨੇ ਦੱਸਿਆ ਉਹ ਗੱਲ ਜਮਾਂ ਬਿਲਕੁਲ ਸਹੀ ਹੈ ਵੀ ਕੋਈ ਐ ਨਹੀਂ ਵੀ ਐਕਸਟਰਾ ਫੀਡਾਂ ਮੁੱਲ ਲਿਆਉਣੀਆਂ ਜਾਂ ਕਰਨੀ ਆ। ਹੁਣ ਵੀ ਆਦੇ ਜਿਵੇਂ ਹਰਾ ਹੁਰਾ ਰਲਿਆ ਪਿਆ, ਤੂੜੀ ਰਲਿਆ ਪਿਆ, ਬਸ ਘਰ ਦਾ ਜਿਹੜਾ ਚਿੱਟਾ ਦੇਸੀ ਦਾਣਾ ਵੀ ਉਹ ਪਾਤਾ ਹਨਾ। ਚਲੋ ਇੱਕ ਅੱਧਾ ਟਾਈਮ ਖਲ ਖੁਲ ਬੰਦਾ ਪਾਉਂਦਾ ਸੂਣ ਵਾਲੇ ਨੂੰ, ਉਹ ਗੱਲ ਵੱਖਰੀ ਹੈ, ਪਰ ਜਿਹੜੀ ਇਹ ਸਮਾਈ ਹੁੰਦੀ ਹੈ ਇਹ ਜੰਮੀ ਦੇਸੀ ਹੁੰਦੀ ਹੈ ਵੀ ਆਮ ਆਪਾਂ ਘਰਾਂ ਦੇ ਵਿੱਚ ਇੱਦਾਂ ਹੀ ਪਾਲਦੇ ਹਾਂ ਪਸ਼ੂ।
ਤੇ ਕੁਲਦੀਪ ਬਾਈ, ਨੰਬਰ ਬੋਲੀਂ ਇੱਕ।
ਨੰਬਰ ਬਾਈ ਜੀ 8699946300।
8699946300, ਹੈਨਾ?
ਹਾਂਜੀ ਹਾਂਜੀ,
ਇਹ ਨੰਬਰ ਹੈ ਤੇਰਾ। ਇੱਕ ਵਾਰੀ ਹੋਰ ਬੋਲ ਦੇ ਬਾਈ।
8699946300। ਇੱਕ ਹੈਗਾ 9463539919।
ਠੀਕ ਹੈ ਜੀ ਵੀਰੇ, ਇਹ ਨੰਬਰ ਹੈਗੇ ਬਾਈ ਕੋਲੇ ਦੋ ਬਾਈ। ਤਾਂ ਜਿਹੜੇ ਵੀ ਭਰਾ ਨੂੰ ਚੀਜ਼ ਜੱਚਦੀ ਹੈ ਤਾਂ ਬਾਈ ਦੇ ਨਾਲ ਕਨੈਕਟ ਜ਼ਰੂਰ ਕਰਿਓ। ਤਾਂ ਬਾਕੀ ਕੁਲਦੀਪ ਆਹ
ਇਹ ਤਾਂ ਗੰਢ ਜੀ ਥੋੜੇ ਦਿਨ ਹੋ ਗਏ, ਪਤਾ ਨਹੀਂ ਕਿ ਇੱਥੇ ਬਹਿਣ ਬੂਹਣ ਵਾਲੀ ਹੋ ਗਈ ਯਾਰ, ਪਤਾ ਨਹੀਂ ਕੋਈ ਮਾੜੀ ਮੋਟੀ ਮੱਖੀ ਮੁੱਖੀ ਲੜ ਲੁੜ ਗਈ ਹੋਈ।
ਅੱਛਾ ਓਕੇ, ਇਹ ਇੱਕ ਵਾਰੀ ਫਿਸੂਗਾ ਬਾਈ, ਇਹ ਗੁੰਮੀ ਜੀ ਬਣ ਗਿਆ ਤੇ ਮੂੰਹ ਜਿਹਾ ਬਣੀ ਜਾਂਦਾ ਇਹਦੇ, ਜਿੱਥੋਂ ਆ ਗੋਹਾ ਜਿਹਾ ਲੱਗਿਆ ਪਿਆ ਨਾ।
ਤੇ ਹਾਂ ਮਾੜਾ ਮੋਟਾ ਹੋ ਸਕਦਾ ਹੋ। ਹਾਂ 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 ਹਾਂ, ਦਿਖਾਇਆ ਸੀ ਡਾਕਟਰ ਨੂੰ, ਕਹਿੰਦਾ ਨਾਰਮਲ ਆ, ਕੋਈ ਦਿੱਕਤ ਨਹੀਂ। ਕਈ ਵਾਰੀ ਨਾ ਪੋਟਾਸ਼ੀਅਮ ਪਟੂਸ਼ੀਅਮ ਦੀ ਘਾਟ ਹੋ ਜਾਂਦੀ ਹੈ, ਪੋਟਾਸ਼ੀਅਮ ਆਇਓਡਾਈਡ ਦੀ, ਉਹਦੇ ਨਾਲ ਵੀ ਹੋ ਜਾਂਦਾ ਕਈ ਵਾਰੀ।
ਅੱਛਾ, ਜਦੋਂ ਇਹ ਫੁੱਟ ਜੇ ਗਿਆ ਫੇਰ ਲੋਟ ਆਊਗਾ।
ਕਹਿੰਦਾ ਉਹ ਤਾਂ ਹੋ ਜੂ, ਨਾਰਮਲ ਆ ਕਹਿੰਦਾ, ਐਡੀ ਗੱਲ ਨਹੀਂ ਕੋਈ।
ਆਓ ਠੀਕ ਹੈ।
ਹਾਂ
ਉਹ ਫਿਰ ਜੇ ਹੁਣ ਭੰਨ ਵੀ ਦਿੱਤਾ ਫਿਰ ਤਕਲੀਫ ਵੀ ਮੈਨੂੰ।
ਹਾਂ ਹਾਂ ਹਾਂ,
ਲਓ ਵੀ ਮਤਲਬ ਇਹ ਵੈਸੇ ਇਹ ਨਾਰਮਲੀ ਜੇ ਇਹ ਕੋਈ ਚੀਜ਼ ਲੜ ਕੇ ਜਾਂ ਕੋਈ ਵੱਜ ਵੁੱਜ ਕੇ ਵੀ ਇਸ ਲੋਟੇ ਜਿਹੜੀ ਆਪਾਂ ਕਹਿੰਦੇ ਗੜ ਜਾ ਨਿਕਲ ਜਾਂਦਾ, ਉਹ ਨਿਕਲ ਗਿਆ।
ਕਈ ਵਾਰੀ ਥਾਂ ਪੱਕਾ ਨਾ
ਹਾਂਜੀ ਹਾਂ ਬਿਲਕੁਲ। ਤੇ ਆਰਡਰ ਤੁਸੀਂ ਦੇਖ ਹੀ ਸਕਦੇ ਆ, ਮੇਰੀ ਕੋਸ਼ਿਸ਼ ਆ ਵੀ ਤੁਹਾਨੂੰ ਥੋੜਾ ਜਿਹਾ ਆਰਡਰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿਉਂਕਿ ਬਣਤਰ ਦਿਖਾਉਣਾ ਵੀ ਬੈਕ ਕਿੰਨਾ ਆਰਡਰ ਕਰਦੀ ਹੈ।
ਦਦਾ ਰਹਿਣ ਵਾਲੇ 12-13 ਲੈ ਜੂ ਮੇਰੇ ਹਿਸਾਬ ਨਾਲ, ਇਹਦਾ ਜਮਾਂ ਸੂਤ ਲੱਗਿਆ।
ਆਓ ਵੀ ਆਪਾਂ ਇਹ ਕਹੀਏ ਵੀ 7-8 ਦਿਨ ਵੀ ਲੈ ਜੂ, ਫਿਰ ਵੀ ਆਰਡਰ ਆਰਡਰ ਦੀ ਤਿਆਰੀ ਬਹੁਤ ਜ਼ਿਆਦਾ ਚੰਗੀ ਕਰੂਗੀ, ਹਨਾ।
ਹਾਂ ਹਾਂ, ਨਾਰਮਲ ਆ 7-8 ਦਿਨ ਤਾਂ।
ਠੀਕ ਹੈ ਜੀ ਬਾਈ, ਤਾਂ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਕੀ ਚਵਾਈ 'ਚ ਪੂਰੀ ਪੋਲੀ ਹੈ, ਕੋਈ ਭੂਰ ਨਹੀਂ ਇਸ ਤਰ੍ਹਾਂ ਦੀ, ਕੋਈ ਦਿੱਕਤ ਨਹੀਂ, ਆਪਾਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਅੱਛਾ ਠੀਕ ਹੈ ਬਾਈ, ਹਾਂ ਆਪਾਂ ਜਿਵੇਂ ਕਹਿੰਦੇ ਨੇ ਆਪਾਂ ਘਰ ਵਾਲੇ ਬੰਦੇ, ਬਸ ਇਹ ਵੀ ਚੀਜ਼ ਮੇਨ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ, ਆਪਾਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਅੱਛਾ ਵੀ ਥਣਾ ਥੁਣਾ ਦੀ ਬਿਲਕੁਲ ਸਾਫ।
ਔਰ ਜਮਾ ਪੋਲੀ ਹੈ, ਸਾਫ ਆ ਜਮਾ, ਇਹੋ ਜਿਹੀ ਗੱਲ ਨਹੀਂ, ਕੋਈ ਭੂਰ ਨਹੀਂ, ਕੋਈ ਕਰੜੀ ਨਹੀਂ ਕੋਈ, ਨਾ ਨਾ ਨਾ, ਮਤਲਬ ਹੀ ਨਹੀਂ ਹੈਗੀ ਕੋਈ।
ਠੀਕ ਹੈ। ਆਓ ਬਈ ਕੋਈ ਕਰੜੀ ਨਹੀਂ, ਕੋਈ ਭੂਰ ਨਹੀਂ, ਗੰਨੇ ਵਰਗੀ ਧਾਰ ਆ ਵੀ।
ਹਾਂ ਹਾਂ ਬਿਲਕੁਲ ਬਾਈ।
ਲਓ ਵੀ ਮਿੱਤਰੋ, ਇਹ ਵੀ ਤਸੱਲੀ ਹੈ ਕਿਉਂਕਿ ਇਹ ਵੀ ਆਪਣੀਆਂ ਆਮ ਘਰੇ ਪਾਲੀਆਂ ਹੋਈਆਂ ਮੱਝਾਂ ਹੀ ਆ, ਠੀਕ ਹੈ। ਤੇ ਬਾਈ ਤਾਂ ਤੁਹਾਨੂੰ ਰੀਜਨ ਦੱਸਤਾ ਵੀ ਆਪਦੀ ਇਹਨਾਂ ਦੀ ਲੈਬੋਰਟਰੀ ਵੀ ਆ, ਮੈਡੀਕਲ ਵੀ ਕਹਿ ਸਕਦੇ ਆ ਤੁਸੀਂ, ਠੀਕ ਹੈ, ਇੱਥੇ ਬਾਜ਼ਾਰ ਦੇ ਵਿੱਚ ਹੀ ਭਾਈ ਰੂਪੇ। ਤੇ ਉਹਦਾ ਕਰਕੇ ਵੀ ਟਾਈਮ ਬਹੁਤ ਘੱਟ ਦਿੱਤਾ ਜਾਂਦਾ ਤੇ ਫਿਰ ਬੁੜੀਆਂ ਤੋਂ ਇੰਨੇ ਪਸ਼ੂ ਨਹੀਂ ਕੱਲੀਆਂ ਤੋਂ ਘਰੇ ਸਾਂਭਦੇ, ਇਹ ਯਕੀਨਨ ਹੀ ਆ। ਤੇ 17-18 ਪਸ਼ੂ ਹੁੰਦੇ ਜਿਵੇਂ ਕੁਲਦੀਪ ਨੇ ਦੱਸਿਆ। ਤਾਂ ਹੁਣ ਤੁਸੀਂ ਦੇਖ ਸਕਦੇ ਆ ਜ਼ਿਆਦਾ ਇਹਨਾਂ ਕੋਲੇ ਜਿਵੇਂ ਆਹ ਦੋ ਵਿਚਾਲੇ ਕੱਟੇ ਖੜੇ ਆ, ਦੋ ਆ ਪੱਟੀਆਂ ਰਹਿ ਗਈਆਂ, ਇੱਕ ਮੱਝ ਤੇ ਦੋ ਆ ਦੇਸੀ ਗਾਵਾਂ। ਤਾਂ ਉਹ ਵੀ ਕਹਿੰਦਾ ਜਿਵੇਂ ਜਿਵੇਂ ਤਿਆਰ ਹੋਈ ਜਾਂਦੀ ਹੈ ਉਵੇਂ ਉਵੇਂ ਸੇਲ ਕਰੀ ਜਾਂਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ। ਕਰੋ ਵੱਧ ਤੋਂ ਵੱਧ ਸ਼ੇਅਰ।